ਮੈਂ ਇੱਕ ਮਾਂ ਹੋ ਕੇ ਤੁਹਾਡੇ ਸਾਰਿਆਂ ਅੱਗੇ ਆਪਣਾ ਪੱਲਾ ਅੱਡਦੀ ਹਾਂ, ਪਲੀਜ਼, ਬਹੁਤ ਟਾਈਮ ਹੋ ਗਿਆ, ਹੁਣ ਤੁਸੀਂ ਅਗਰ ਕੁਝ ਕਰ ਸਕਦੇ ਹੋ ਤੇ ਕਰੋ ਤੇ ਮੇਰੇ ਬੱਚੇ ਨੂੰ ਬਚਾ ਲਓ। ਉਹਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਆ। ਛੇਤੀ ਤੋਂ ਛੇਤੀ ਮੈਂ ਉਹਦਾ ਟਰੀਟਮੈਂਟ ਕਰਾਉਣਾ ਚਾਹੁੰਦੀ ਹਾਂ।
ਇਹਨੂੰ ਡੀਐਮਡੀ ਨਾਂ ਦੀ ਬਿਮਾਰੀ ਬੱਚੇ ਮੈਨੂੰ, ਡੁਸ਼ੈਨ ਮਸਲ ਡਿਸਟ੍ਰੋਫੀ। ਬੱਚਾ ਮੇਰਾ ਚਾਰ ਸਾਲ ਦਾ ਸੀ ਜਦੋਂ ਸਾਨੂੰ ਪਤਾ ਲੱਗਿਆ ਸੀ ਇਹ ਬਿਮਾਰੀ ਬਾਰੇ, ਤੇ ਉਦੋਂ ਡਾਕਟਰਾਂ ਨੇ ਬੋਲਿਆ ਸੀ ਕਿ ਇਹਦਾ ਕੋਈ ਇਲਾਜ ਨਹੀਂ ਹੈਗਾ।
ਅਸੀਂ ਕਦੀ ਰੱਬ ਤੋਂ ਇਹ ਨਹੀਂ ਮੰਗਿਆ ਸੀ ਕਿ ਬਈ ਮੇਰਾ ਬੇਟਾ ਐਂ ਹੀ ਠੀਕ ਹੋ ਜੇ। ਮੈਂ ਹਮੇਸ਼ਾ ਇਹੀ ਮੰਗਿਆ ਕਿ ਇਹਦੀ ਦਵਾਈ ਆ ਜਾਏ।
ਤੇ ਹੁਣ ਸਾਨੂੰ ਰੀਸੈਂਟ ਪਿਛਲੇ ਸਾਲ ਅ, ਅਕਤੂਬਰ ਨਵੰਬਰ ਸਾਨੂੰ ਪਤਾ ਲੱਗਾ ਕਿ ਅਮਰੀਕਾ ਨੇ ਇਹਦੀ ਇੱਕ ਦਵਾਈ ਕੱਢੀ, ਜੀਨ ਥੈਰੇਪੀ ਕੱਢੀ ਹੈ, ਜੋ ਇੱਕ ਇੰਜੈਕਸ਼ਨ ਹੈ ਜਿਹਦਾ ਕੋਸਟ ਇਹਨਾਂ ਨੇ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਰੱਖਿਆ ਹੈ, ਸਤਾਈ ਕਰੋੜ ਰੁਪਇਆ ਇੰਡੀਆ ਦਾ ਬਣਦਾ ਜੀ।
ਜਦੋਂ ਵੀ ਆਪਾਂ ਮਾਤਾ ਗੁਜਰੀ ਤੇ ਆਪਣੇ ਸਾਹਿਬਜ਼ਾਦਿਆਂ ਦੀ ਸਟੋਰੀ ਜਦੋਂ ਸੁਣਾਉਂਦੇ ਸਾਨੂੰ ਸਾਡੇ ਸਾਰੇ ਬਜ਼ੁਰਗ ਸੁਣਾਉਂਦੇ ਆ, ਉਹ ਸਾਨੂੰ ਇੱਕੋ ਗੱਲ ਕਹਿੰਦੇ ਕਿ ਉਹਨਾਂ ਦੇ ਵਿਸ਼ਵਾਸ ਨੇ ਉਹਨਾਂ ਨੇ ਜ਼ਿੰਦਾ ਰੱਖਿਆ ਹੈ। ਚਲੋ ਇੱਕ ਜ਼ਿੰਦਗੀ ਦਾ ਲੰਗਰ ਲਾ ਦਿਓ, ਇੱਕ ਇਦਾਂ ਦਾ ਵੀ ਟੈਂਟ ਲਾਓ ਜਿਸ 'ਚ ਲਿਖਿਆ ਹੋਵੇ ਕਿ ਇਹ ਜ਼ਿੰਦਗੀ ਦਾ ਲੰਗਰ ਹੈ, ਇੱਥੇ ਆਓ ਤੇ ਆਪਣੀ ਜ਼ਿੰਦਗੀ ਲੈ ਜਾਓ। ਹੁਣ ਜੇ ਅਗਰ ਇਹੀ ਮੇਰਾ ਬੱਚਾ ਸ਼ਹੀਦ ਹੋ ਜਾਂਦਾ ਨਾ, ਤੇ ਮੈਨੂੰ ਦੋ ਰੁਪਏ ਦਾ ਵੀ ਦੁੱਖ ਨਹੀਂ ਹੁੰਦਾ, ਸਗੋਂ ਮੈਂ ਲੋਕਾਂ ਕੋਲ ਸਾਹਮਣੇ ਜਾ ਕੇ ਕਹਿੰਦੀ ਕਿ ਹਾਂ, ਮੇਰਾ ਬੱਚਾ ਇੱਕ ਸ਼ਹੀਦ ਪਰਿਵਾਰ ਤੋਂ ਹੋਇਆ। ਪਰ ਨਹੀਂ, ਪੈਸਿਆਂ ਕਰਕੇ ਨਹੀਂ। ਲੋਕੀ ਮੈਨੂੰ ਕਹਿੰਦੇ ਆ ਸਰਕਾਰ ਮਦਦ ਨਹੀਂ ਕਰ ਰਹੀ, ਤੁਹਾਡੀ ਫੌਜ ਮਦਦ ਨਹੀਂ ਕਰ ਰਹੀ। ਲੋ ਪਹਿਲਾਂ ਦੂਜੇ ਨੂੰ ਕਿਉਂ ਪੁੱਛ ਰਹੇ ਹੋ ਕਿ ਕੋਈ ਮਦਦ ਨਹੀਂ ਕਰ ਰਿਹਾ? ਕਿਉਂਕਿ ਡੇਢ ਲੱਖ ਬੱਚਾ ਇਸ ਬਿਮਾਰੀ ਤੋਂ ਗ੍ਰਸਤ ਹੈ ਤੇ ਤੀਹ ਹਜ਼ਾਰ ਕੇਸ ਮੇਰੇ ਫੌਜ ਦਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ Fatehgarh Sahib ਜੀ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਅੱਜ ਹਰ ਕੋਈ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸ- ਤੇ ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਲਈ ਇੱਥੇ ਪਹੁੰਚ ਰਿਹਾ, ਤੇ ਉੱਥੇ ਹੀ ਇੱਕ ਮਾਤਾ ਪਿਤਾ ਆਪਣੇ ਬੱਚੇ ਦੀ ਮਦਦ ਲਈ ਇੱਥੇ ਗੁਹਾਰ ਲਗਾ ਰਹੇ ਹਨ। ਉਹਨਾਂ ਦੇ ਬੱਚੇ ਨੂੰ ਸਤਾਈ ਕਰੋੜ ਦਾ ਟੀਕਾ ਲੱਗਣਾ ਹੈ, ਜਿਸ ਲਈ ਉਹ ਇੱਥੇ ਸਾਹਿਬਜ਼ਾਦਿਆਂ ਦੀ ਧਰਤੀ ਤੇ ਪਹੁੰਚੇ ਨੇ ਤੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਵੀਰੇ, ਕੀ ਹੋਇਆ ਤੁਹਾਡੇ ਬੇਟੇ ਨੂੰ? ਕੀ ਇਲਾਜ ਹੈ? ਕਿੰਨੇ ਪੈਸੇ ਚਾਹੀਦੇ ਹੈ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀ ਮੇਰੇ ਬੱਚੇ ਨੂੰ ਡੀਐਮਡੀ ਕਰਕੇ ਬਿਮਾਰੀ ਹੈ, ਜਿਹਦਾ ਨਾਮ ਇਸ਼ਮੀਤ ਸਿੰਘ ਹੈ ਮੇਰੇ ਬੱਚੇ ਦਾ ਨਾਮ, ਤੇ ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਤੇ ਉਹਦੇ ਇਲਾਜ ਲਈ ਸਤਾਈ ਕਰੋੜ ਦੀ ਜ਼ਰੂਰਤ ਹੈ, ਜਿਹਦੇ ਵਿੱਚੋਂ ਮੈਂ ਪੰਜ ਕਰੋੜ ਇਕੱਠਾ ਕਰ ਚੁੱਕਿਆ ਜੀ। ਹਾਂਜੀ।
ਵੀਰੇ, ਬਿਮਾਰੀ ਕੀ ਹੋਈ ਹੈ? ਕਦੋਂ ਪਤਾ ਲੱਗਿਆ ਤੁਹਾਨੂੰ ਤੇ ਅ, ਬਿਮਾਰੀ ਹੈ ਕੀ ਹੈ?
ਇਹਨੂੰ ਡੀਐਮਡੀ ਨਾਂ ਦੀ ਬਿਮਾਰੀ ਬੱਚੇ ਮੈਨੂੰ, ਡੁਸ਼ੈਨ ਮਸਲ ਡਿਸਟ੍ਰੋਫੀ। ਬੱਚਾ ਮੇਰਾ ਚਾਰ ਸਾਲ ਦਾ ਸੀ ਜਦੋਂ ਸਾਨੂੰ ਪਤਾ ਲੱਗਿਆ ਸੀ ਇਹ ਬਿਮਾਰੀ ਬਾਰੇ, ਤੇ ਉਦੋਂ ਡਾਕਟਰਾਂ ਨੇ ਬੋਲਿਆ ਸੀ ਕਿ ਇਹਦਾ ਕੋਈ ਇਲਾਜ ਨਹੀਂ ਹੈਗਾ, ਤੁਸੀਂ ਸਿਰਫ ਇਸ ਬੱਚੇ ਦੀ ਸੇਵਾ ਕਰੋ। ਤੇ ਪਰ ਅਸੀਂ ਉਮੀਦ ਨਹੀਂ ਛੱਡੀ, ਜਿੱਤੇ ਵੀ ਜਾਣਾ, ਗੁਰਦੁਆਰੇ ਜਾਣਾ ਜਾਂ ਕਿਤੇ ਵੀ ਜਾਣਾ, ਅਸੀਂ ਇਹੋ ਅਰਦਾਸ ਮੰਗਦੇ ਸੀ ਕਿ ਵਾਹਿਗੁਰੂ ਇਹਦੀ ਦਵਾਈ ਆ ਜੇ। ਤੇ ਹੁਣ ਸਾਨੂੰ ਰੀਸੈਂਟ ਪਿਛਲੇ ਸਾਲ ਅ, ਅਕਤੂਬਰ ਨਵੰਬਰ ਸਾਨੂੰ ਪਤਾ ਲੱਗਾ ਕਿ ਅਮਰੀਕਾ ਨੇ ਇਹਦੀ ਇੱਕ ਦਵਾਈ ਕੱਢੀ, ਜੀਨ ਥੈਰੇਪੀ ਕੱਢੀ ਹੈ, ਜੋ ਇੱਕ ਇੰਜੈਕਸ਼ਨ ਹੈ ਜਿਹਦਾ ਕੋਸਟ ਇਹਨਾਂ ਨੇ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਰੱਖਿਆ ਹੈ, ਸਤਾਈ ਕਰੋੜ ਰੁਪਇਆ ਇੰਡੀਆ ਦਾ ਬਣਦਾ ਜੋ।
ਹੂੰ ਹੂੰ ਤੇ ਵੀਰੇ, ਜਿਵੇਂ ਤੁਸੀਂ ਆਪ ਵੀ ਫੌਜ ਵਿੱਚ ਕੰਮ ਕਰਦੇ ਹੋ, ਤੁਹਾਡੇ ਸਾਥੀ ਜਿਹੜੇ ਉੱਥੇ ਹੈਗੇ ਆ, ਉਹਨਾਂ ਨੇ ਮਦਦ ਕੀਤੀ ਕੁਝ?
ਮੈਮ, ਆਰਮੀ ਦੇ ਵਿੱਚ ਜਿੰਨਾ ਵੀ ਹੈ ਸਾਥ, ਤੁਹਾਡੇ ਸਾਹਮਣੇ ਮੈਂ ਖੜਾ ਵਾਂ ਵਰਦੀ ਦੇ ਵਿੱਚ, ਇਹ ਮੇਰੇ ਆਰਮੀ ਦੇ ਜੋ ਅਫਸਰ ਨੇ, ਜੋ ਮੇਰੇ ਸਾਰੇ ਸ- ਜੋ ਸਾਥ ਵਾਲੇ ਮੇਰਾ ਸਾਥ ਦੇ ਰਹੇ ਨੇ, ਤਾਂ ਜੋ ਵੀਡੀਓ ਦੇ ਵਿੱਚ ਮੈਂ ਆਰਮੀ ਵਿੱਚ ਇਹ ਚੀਜ਼ ਅਲਾਊਡ ਨਹੀਂ ਹੈਗੀ।
ਹੂੰ ਹਾਂਜੀ।
ਤੁਸੀਂ ਇਹ ਸੋਚੋ ਕਿ ਜੋ ਚੀਜ਼ ਮੈਂ ਕਰ ਰਿਹਾ ਵਾਂ, ਇੱਕ ਸਾਲ ਤੋਂ ਮੈਂ ਲੱਗਾ ਹੋਇਆ ਵਾਂ, ਕਾਫੀ ਟਾਈਮ ਤੋਂ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ, ਤੇ ਇਹੀ ਸਾਥ ਮੇਰਾ ਜੋ ਮੇਰਾ ਫੌਜ ਦੇ ਰਹੀ ਹੈ। ਬਾਕੀ ਪੈਸੇ ਵੱਲੋਂ ਵੀ ਜਿੱਥੋਂ ਜਿੱਥੋਂ ਫੰਡ ਮਿਲਣਾ ਚਾਹੀਦਾ, ਉਹ ਵੀ ਮੈਨੂੰ ਮਿਲ ਗਿਆ ਬੱਚੇ ਲਈ, ਕਿਤੇ ਦਸ ਲੱਖ, ਕਿਤੇ ਪੰਜ ਲੱਖ, ਸਤਾਈ ਕਰੋੜ। ਤੁਹਾਨੂੰ ਪਤਾ ਕਿ ਐਡੀ ਵੱਡੀ ਰਕਮ ਕੋਈ ਵੀ ਡਿਪਾਰਟਮੈਂਟ ਕਿਸੇ ਨੂੰ ਨਹੀਂ ਦਿੰਦਾ, ਤੇ ਸਾਨੂੰ ਆਰਮੀ 'ਚ ਉਹੀ ਚੀਜ਼ ਮਿਲਦੀ ਹੈ ਜੋ ਡੀਜੀਸੀਆਈ ਅਪਰੂਵ ਹੁੰਦੀ ਹੈ, ਡਰੱਗ ਕੰਟਰੋਲ ਆਫ ਇੰਡੀਆ।
ਹੂੰ
ਕੋਈ ਵੀ ਦਵਾਈ ਆਉਂਦੀ, ਪਹਿਲਾਂ ਡੀਜੀਸੀਆਈ ਅਪਰੂਵ ਹੁੰਦੀ ਹੈ, ਫਿਰ ਉਹ ਜਿਹੜੀ ਚੀਜ਼ ਸਾਨੂੰ ਆਰਮੀ ਹਸਪੀਟਲਸ ਦੇ ਵਿੱਚ ਮਿਲਦੀ ਹੈ।
ਹੂੰ
ਇਹ ਚੀਜ਼ ਹੀ ਜਿਹੜੀ ਆ, ਇਹ ਅਮਰੀਕਾ ਦੇ ਵਿੱਚ ਇੰਜੈਕਸ਼ਨ ਬਣਿਆ ਵਾ, ਜੋ ਹੁਣ ਤੁਹਾਨੂੰ ਪਤਾ ਕਿ ਬਾਹਰ ਦੇ ਵਿੱਚ ਜਿਹੜੀ ਐਡੀ ਵੱਡੀ ਰਕਮ ਫੋਰਨ ਕੰਟਰੀ 'ਚ ਕੋਈ ਡਿਪਾਰਟਮੈਂਟ ਨਹੀਂ ਦਿੰਦਾ। ਅਗਰ ਐਡੀ ਵੱਡੀ ਚੀਜ਼ ਅਗਰ ਮੈਨੂੰ ਹੁੰਦੀ, ਅਗਰ ਮਿਲਦੀ ਹੁੰਦੀ, ਤੇ ਇੰਨੇ ਟਾਈਮ ਤੋਂ ਮੈਂ ਵੀਡੀਓਜ਼ ਬਣਾ ਰਿਹਾ ਵਾਂ, ਸਭ ਕੁਝ ਕਰ ਰਿਹਾ ਵਾਂ, ਫਿਰ ਐਡੇ ਵੱਡੇ ਸੋਨੂ ਸੂਦ ਜੀ ਨੇ ਵੀਡੀਓ ਬਣਾਈ ਹੈ, ਤਹਿਲਕਾ ਭਾਈ ਨੇ ਬਣਾਈ, ਕਾਫੀ ਇਨਫਲੂਐਂਸਰਸ ਨੇ।
ਹਾਂਜੀ।
ਪਹਿਲਾਂ ਉਹਨਾਂ ਨੇ ਇਨਕੁਆਇਰੀ ਕੀਤੀ ਸੀ ਪੂਰੀ ਕਿ ਹਾਂ ਵੀ ਇਹ ਚੀਜ਼ ਹੈਗੀ ਕਿ ਨਹੀਂ ਹੈਗੀ, ਆਰਮੀ 'ਚ ਫ੍ਰੀ ਹੈ ਕਿ ਨਹੀਂ। ਉਹਨਾਂ ਨੇ ਇਨਕੁਆਇਰੀ ਕਰਕੇ ਫਿਰ ਹੀ ਮੇਰੀ ਵੀਡੀਓਜ਼ ਵਗੈਰਾ ਬਣਾਈ ਸੀ।
ਤੇ ਬੱਚੇ ਨੂੰ ਪ੍ਰੋਬਲਮ ਕੀ ਆਂਦੀ ਹੈ ਉੱਦਾਂ, ਸਿਹਤ ਵਾਈਜ਼ ਕੀ ਪ੍ਰੋਬਲਮ ਆਂਦੀ ਉਹਨੂੰ?
ਦੀਦੀ, ਡੁਸ਼ੈਨ ਮਸਲ ਡਿਸਟ੍ਰੋਫੀ, ਤੁਹਾਨੂੰ ਮਸਲ ਹੀ ਸੁਣ ਕੇ ਤੁਹਾਨੂੰ ਪਤਾ ਲੱਗੇਗਾ ਕਿ ਮਾਸਪੇਸ਼ੀਆਂ ਦੀ ਬਿਮਾਰੀ ਹੈ।
ਹੂੰ
ਮਸਲ ਆਪਣੀ ਚਾਹੇ ਅੱਖ ਆ, ਚਾਹੇ ਆਪਣਾ ਦਿਲ ਆ, ਦਿਮਾਗ, ਕੋਈ ਵੀ ਆਪਣਾ ਜੀਭ ਵੀ ਮਸਲ ਇੱਕ।
ਹੂੰ
ਇਹ ਵਿੱਚ ਕੀ ਹੁੰਦਾ ਕਿ ਆ ਜਿੰਨੇ ਵੀ ਅੰਦਰ ਦੇ ਪਾਰਟਸ ਹੈ, ਬਾਹਰ ਦੇ ਪਾਰਟਸ ਹੈ, ਸਾਰੇ ਹੌਲੀ ਹੌਲੀ ਵੀਕ ਹੋਣੇ ਸਟਾਰਟ ਹੋ ਜਾਂਦੇ ਬੱਚੇ ਦੇ। ਮਤਲਬ ਕਿ ਸੁੱਕਦਾ ਸੁੱਕਦਾ ਬੱਚਾ, ਵੀਕਨੈਸ ਹੁੰਦੀ ਬੱਚੇ ਨੂੰ, ਤੇ ਡਾਕਟਰਾਂ ਦੇ ਮੁਤਾਬਿਕ ਬੱਚਾ ਪੰਦਰਾਂ ਸੋਲਾਂ ਸਾਲ ਜਾਂ ਸਤਾਰਾਂ ਅਠਾਰਾਂ, ਹੱਦ ਵੱਧ ਇੰਨੀ ਉਮਰ ਹੁੰਦੀ ਡਾਕਟਰ ਬੋਲਦੇ। ਪਰ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਮੇਰਾ ਬੱਚਾ, ਬੱਚੇ ਬੱਚੇ ਸੱਤ ਅੱਠ ਸਾਲ ਦਾ ਬਿਲਕੁਲ ਇਹਦੇ ਵਿੱਚ ਚੱਲਣਾ ਫਿਰਨਾ ਛੱਡ ਦਿੰਦੇ ਆ, ਵੀਲ ਚੇਅਰ 'ਤੇ ਆ ਜਾਂਦੇ ਆ। ਤੇ ਡਾਕਟਰਾਂ ਨੇ ਬੋਲਿਆ ਕਿ ਜਿੰਨਾ ਦੇਰ ਵੀਲ ਚੇਅਰ 'ਤੇ ਬੱਚਾ ਨਹੀਂ ਆਉਂਦਾ, ਉਨੀ ਦੇਰ ਹੀ ਦਵਾਈ ਲਾਗੂ ਆ ਜਿਹੜੀ ਨਵੀਂ ਆਈ ਹੈ। ਪਹਿਲਾਂ ਇਹ ਜਿਹੜੇ ਬੱਚੇ ਵੀਲ ਚੇਅਰ 'ਤੇ ਨਹੀਂ ਸੀ, ਉਹਨਾਂ ਵੀਲ ਚੇਅਰ ਸੀ, ਉਹਨਾਂ ਨੂੰ ਵੀ ਦਵਾਈ ਮਿਲ ਰਹੀ ਸੀ। ਫਿਰ ਡੈਥ ਕੇਸ ਥੋੜ੍ਹਾ ਜ਼ਿਆਦਾ ਹੋ ਰਿਹਾ ਸੀ, ਕਿਉਂਕਿ ਬੱਚੇ ਦੀ ਫਿਜ਼ੀਕਲ ਐਕਟੀਵਿਟੀ ਨਹੀਂ ਹੁੰਦੀ ਤੇ ਦਵਾਈ ਉਹ ਬੱਚਿਆਂ ਨੂੰ ਐਕਟੀਵਿਟੀ ਨਹੀਂ ਪਚਾ, ਜਿੱਦਾਂ ਕਹਿੰਦੇ ਨਹੀਂ ਖਾਣਾ ਨਹੀਂ ਪਚਦਾ, ਦਵਾਈ ਵੀ ਜਿਹੜੀ ਨਾ ਐਕਟੀਵਿਟੀ ਹੁੰਦੀ ਤੇ ਨਹੀਂ ਉਹ ਬੱਚੇ ਝੇਲ ਨਹੀਂ ਪਾ ਰਹੇ ਸੀ। ਫਿਰ ਉਹਨਾਂ ਨੇ ਕਿ ਜਿਹੜੇ ਬੱਚੇ ਚੱਲਦੇ ਫਿਰਦੇ ਉਹਨਾਂ 'ਤੇ ਹੀ ਇਹ ਕਾਰਾਗਰ ਹੈ ਦਵਾਈ। ਤੇ ਬੱਚਾ ਮੇਰਾ ਬਾਬੇ ਦੀ ਕਿਰਪਾ ਨਾਲ ਹੁਣ ਦਸ ਸਾਲ ਦਾ ਹੋ ਜਾਣਾ ਇਹਨੇ ਫਰਵਰੀ ਦੀ ਗਿਆਰਾਂ ਤਰੀਕ ਨੂੰ, ਬਿਲਕੁਲ ਭੱਜਾ ਨੱਠਾ ਫਿਰਦਾ ਵਾ, ਤੇ ਤਾਂ ਹੀ ਡਾਕਟਰਾਂ ਵੱਲੋਂ ਇਹਨੂੰ ਲੱਖਾਂ ਬੱਚਿਆਂ 'ਚ ਚੁਣਿਆ ਗਿਆ।
ਤੇ ਅੱਜ ਤੁਸੀਂ ਇਹ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਏ ਹੋ, ਆਸ ਹੈਗੀ ਹੈ ਕਿ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਤੁਹਾਡੇ ਸਿਰ ਤੇ ਹੱਥ ਰੱਖਣ?
ਮੈਨੂੰ ਪੂਰੀ ਵਿਸ਼ਵਾਸ ਹੈ, ਮੈਨੂੰ ਪੂਰੀ ਆਸ ਹੈ। ਜਿੱਥੇ ਦੇਖੋ ਪਹਿਲਾਂ ਸਾਨੂੰ ਦਵਾਈ ਨਹੀਂ ਸੀ ਹੈਗੀ, ਠੀਕ ਹੈ, ਤੇ ਬਾਬੇ ਨੇ ਦਵਾਈ ਦਿੱਤੀ ਸਾਨੂੰ, ਅਰਦਾਸਾਂ ਕੀਤੀਆਂ।
ਹੂੰ
ਤੁਸੀਂ ਇਹ ਸੋਚੋ ਕਿ ਲੱਖਾਂ ਕਰੋੜਾਂ ਪਹਿਲਾਂ, ਚਲੋ ਕਾਫੀ ਦੋ ਸੌ ਸਾਲ ਪੁਰਾਣੀ ਬਿਮਾਰੀ, ਲੱਖਾਂ ਕਰੋੜਾਂ ਬੱਚਿਆਂ 'ਚ ਮੇਰੇ ਬੱਚੇ ਨੂੰ ਅਪਾਇੰਟਮੈਂਟ ਮਿਲੀ ਹੈ। ਤੁਸੀਂ ਇਹ ਵੇਖੋ, ਇੱਕ ਕਿਸੇ ਬੰਦੇ ਨੂੰ ਪਹਿਲਾਂ ਇਹ ਚੀਜ਼ ਦੇ ਪ੍ਰਿਸਕ੍ਰਿਪਸ਼ਨ ਜੋ ਏਮਸ ਹਸਪੀਟਲ 'ਚ ਮਿਲਦਾ ਨਹੀਂ ਮਿਲਿਆ ਸੀ। ਫਸਟ ਬੰਦਾ ਮੈਂ ਹੀ ਆ ਜਿਹਨੂੰ ਇਹ ਪ੍ਰਿਸਕ੍ਰਿਪਸ਼ਨ ਮਿਲੀ ਆ। ਇੱਕ ਫੌਜੀ ਸੋਚ ਕੇ, ਆਰਮੀ ਸੋਚ ਕੇ ਏਮਸ ਹਸਪੀਟਲ ਮੈਂ ਗਿਆ। ਉਹਨਾਂ ਨੇ ਮੇਰੇ ਬੱਚੇ ਨੂੰ ਕਹਿੰਦੇ ਕਿ ਹਾਂ ਵੀ ਇਹ ਪ੍ਰਿਸਕ੍ਰਿਪਸ਼ਨ ਅਸੀਂ ਦਿੰਦੇ ਨਹੀਂ ਕਿਸੇ ਨੂੰ, ਪਰ ਫਿਰ ਮੈਂ ਹੱਥ ਪੱਲਾ ਜੋੜਿਆ, ਮੈਂ ਕਿਹਾ ਪਲੀਜ਼ ਦਿਓ, ਮੇਰੀ ਆਰਮੀ ਕਰੇਗੀ। ਕਹਿੰਦੇ ਕੋਸਟ ਬਹੁਤ ਜ਼ਿਆਦਾ ਹੈ ਇਹ ਬਿਮਾਰੀ ਦਾ, ਤੁਸੀਂ ਨਹੀਂ ਕਰ ਪਾਓਗੇ। ਮੈਂ ਕਿਹਾ ਨਹੀਂ, ਮੇਰੀ ਫੌਜ ਕਰੇਗੀ। ਮੈਨੂੰ ਵੀ ਨੌਲੇਜ ਨਹੀਂ ਸੀ ਇਸ ਚੀਜ਼ ਬਾਰੇ। ਫਿਰ ਬਾਅਦ ਜਦੋਂ ਮੈਨੂੰ ਪਤਾ ਲੱਗਾ, ਜਦੋਂ ਮੈਂ ਡਾਕੂਮੈਂਟ ਮਿਲਿਆ, ਜਦ ਮੈਂ ਸਾਰੇ ਜਗ੍ਹਾ ਗਿਆ ਤੇ ਉਹ ਕਹਿੰਦੇ, ਫਿਰ ਮੈਨੂੰ ਪਤਾ ਲੱਗਾ ਕਿ ਹਾਂ ਵੀ ਚੀਜ਼ ਉਹੀ ਸਾਨੂੰ ਮਿਲੀ ਜੋ ਡੀਜੀਸੀਆਈ ਅਪਰੂਵ ਹੁੰਦੀ ਆਰਮੀ ਹਸਪੀਟਲਸ ਦੇ ਵਿੱਚ। ਕਹਿੰਦੇ ਕਿ ਇਹ ਚੀਜ਼ ਨਹੀਂ, ਜਦੋਂ ਆਉਣ ਵਾਲੇ ਦਸ ਸਾਲ ਦੇ ਵਿੱਚ ਵਿੱਚ ਕੀ ਪਤਾ ਇੰਜੈਕਸ਼ਨ ਫ੍ਰੀ ਹੋ ਜੇ ਇੰਡੀਆ ਦੇ ਵਿੱਚ, ਕਿਉਂਕਿ ਉਹ ਨਵਾਂ ਨਵਾਂ ਕੱਢਿਆ ਉਹਨਾਂ ਨੇ। ਕੋਈ ਵੀ ਚੀਜ਼ ਤੁਸੀਂ ਲਾ ਲਓ, ਕਰੋਨਾ ਦੇ ਵਿੱਚ ਸੈਨੀਟਾਈਜ਼ਰ ਸੀ ਬੋਤਲ ਜੋ ਅੱਜ ਕੱਲ੍ਹ ਦਸ ਰੁਪਏ ਦੀ ਮਿਲਦੀ ਹੈ, ਉਸ ਸਮੇਂ ਸੌ ਸੌ, ਪੰਜ ਪੰਜ ਹਜ਼ਾਰ ਹਜ਼ਾਰ ਰੁਪਏ ਦੀ ਵੀ ਵਿਕੀ ਸੀ। ਇਹੀ ਚੀਜ਼ ਆ ਮੌਕੇ ਤੇ ਟਾਈਮ ਤੇ ਇੰਨੀ ਪੁਰਾਣੀ ਬਿਮਾਰੀ ਹੈ ਜਿਹਦਾ ਇਲਾਜ ਕੱਢਿਆ ਇਹਨਾਂ ਨੇ ਲੱਖਾਂ ਕਰੋੜਾਂ ਸਾਲ ਪਹਿਲਾਂ ਦੀ। ਹੁਣ ਤੁਹਾਨੂੰ ਪਤਾ ਜਿੰਨਾ ਖਰਚਾ ਲੱਗਾ ਨਾ, ਕਰੋੜਾਂ ਰੁਪਏ ਰਕਮ ਰੱਖੀ ਅਮਰੀਕਾ ਨੇ।
ਤਾਂ ਬਿਲਕੁਲ ਇੱਕ ਨਾ ਮਾਤਾ ਪਿਤਾ ਆਪਣੇ ਬੱਚੇ ਨੂੰ ਬਚਾਉਣ ਲਈ ਕੁਝ ਵੀ ਕਰਦੇ ਆ। ਅੱਜ ਤੁਸੀਂ ਵੀ ਸੜਕਾਂ ਤੇ ਖੜੇ ਹੋ, ਆਪਣੇ ਬੱਚੇ ਲਈ ਮਦਦ ਮੰਗ ਰਹੇ ਹੋ। ਕੀ ਉਮੀਦ ਹੈ ਇਸ ਧਰਤੀ ਤੇ ਆ ਕੇ ਇੱਕ ਦਿਲ 'ਚ ਆਸ ਆਈ ਹੈ ਕਿ ਮੈਂ ਆਪਣੇ ਬੱਚੇ ਨੂੰ ਬਚਾ ਲਾਂਗੀ?
ਜੀ ਜ਼ਰੂਰ। ਜਦੋਂ ਵੀ ਆਪਾਂ ਮਾਤਾ ਗੁਜਰੀ ਤੇ ਆਪਣੇ ਸਾਹਿਬਜ਼ਾਦਿਆਂ ਦੀ ਸਟੋਰੀ ਜਦੋਂ ਸੁਣਾਉਂਦੇ ਸਾਨੂੰ ਸਾਡੇ ਪੁ- ਸਾਰੇ ਬਜ਼ੁਰਗ ਸੁਣਾਉਂਦੇ ਆ, ਉਹ ਸਾਨੂੰ ਇੱਕੋ ਗੱਲ ਕਹਿੰਦੇ ਕਿ ਉਹਨਾਂ ਦੇ ਵਿਸ਼ਵਾਸ ਨੇ ਉਹਨਾਂ ਨੇ ਜ਼ਿੰਦਾ ਰੱਖਿਆ ਸੀ, ਉਹਨਾਂ ਨੇ ਕਦੀ ਆਪਣਾ ਵਿਸ਼ਵਾਸ ਨਹੀਂ ਹਾਰਿਆ ਤੇ ਉਸੇ ਚੀਜ਼ ਨੂੰ ਲੈ ਕੇ ਅਸੀਂ ਵੀ ਅੱਗੇ ਚੱਲਨੇ ਆ। ਅਸੀਂ ਕਦੀ ਰੱਬ ਤੋਂ ਇਹ ਨਹੀਂ ਮੰਗਿਆ ਸੀ ਕਿ ਬਈ ਮੇਰਾ ਬੇਟਾ ਐਂ ਹੀ ਠੀਕ ਹੋ ਜੇ। ਮੈਂ ਹਮੇਸ਼ਾ ਇਹੀ ਮੰਗਿਆ ਕਿ ਇਹਦੀ ਦਵਾਈ ਆ ਜੇ ਤੇ ਅੱਜ ਦਵਾਈ ਆ ਗਈ ਹੈ ਤੇ ਸ਼ਾਇਦ ਉਹ ਸਾਡੀ ਪ੍ਰੀਖਿਆ ਲੈ ਰਹੇ ਕਿ ਹਾਂ ਬਈ ਸਤਾਈ ਕਰੋੜ ਦਾ ਅਮਾਉਂਟ ਅਸੀਂ ਪੂਰਾ ਕਰ ਸਕਾਂਗੇ ਕਿ ਨਹੀਂ। ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਆਪਣੇ ਲੋਕਾਂ ਤੇ ਵੀ ਪੂਰਾ ਵਿਸ਼ਵਾਸ ਹੈ ਜਿਹੜੇ ਦਸਵੰਧ ਕੱਢਦੇ ਆ ਤੇ ਕਾਫੀ ਲੋਕੀ ਜੇ ਵਿਸ਼ਵਾਸ ਕਰਕੇ ਹੀ ਪੰਜ ਕਰੋੜ ਤੇ ਪਹੁੰਚੇ ਹਾਂ ਅੱਜ ਅਸੀਂ। ਤੇ ਜੇ ਅੱਜ ਪੰਜ ਕਰੋੜ ਤੇ ਪਹੁੰਚ ਗਏ ਤੇ ਹਾਰ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਪੰਜ ਤੋਂ ਪੰਦਰਾਂ ਵੀ ਹੋਏਗਾ, ਪੰਦਰਾਂ ਤੋਂ ਪੱਚੀ ਵੀ ਹੋਏਗਾ ਤੇ ਪੰਜ ਲੱਖ ਬੰਦਾ ਮੈਨੂੰ ਲੱਭਣਾ ਜਿਹੜਾ ਔਖਾ ਹੋਇਆ, ਉਹ ਇੱਕ ਦਿਨ ਆਏਗਾ ਜ਼ਰੂਰ, ਵਿਸ਼ਵਾਸ ਕਰੇਗਾ ਕਿ ਹਾਂ ਬਈ ਇਹ ਸੱਚੇ ਸੀ। ਤੇ ਜਦੋਂ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗੇਗਾ, ਜਦੋਂ ਲੋਕਾਂ ਕੋਲੋਂ ਸਾਹਮਣੇ ਆਏਗਾ ਨਾ, ਤੇ ਲੋਕੀ ਕਹਿਣਗੇ ਕਿ ਹਾਂ ਜ਼ਿੰਦਗੀ ਬਚਾ ਕੇ ਜ਼ਿਆਦਾ ਸਕੂਨ ਮਿਲਿਆ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਚੀਜ਼।
ਇੱਕ ਨਾ ਉਹੀ ਗੁਰੂ ਗੋਬਿੰਦ ਸਿੰਘ ਜੀ ਸੀ ਜਿਨ੍ਹਾਂ ਨੇ ਆਪਣੇ ਸਾਹਿਬਜ਼ਾਦੇ ਵਾਰ ਤੇ, ਮਾਤਾ ਗੁਜਰੀ ਸੀ ਜਿਨ੍ਹਾਂ ਨੇ ਆਪਣੇ ਪੋਤੇ ਵਾਰ ਦਿੱਤੇ, ਤੇ ਅੱਜ ਇੱਕ ਤੁਸੀਂ ਮਾਂ ਖੜੇ ਹੋ ਆਪਣੇ ਬੱਚੇ ਦੀ ਮਦਦ ਲਈ ਗੁਹਾਰ ਲਾ। ਮੈਨੂੰ ਪਤਾ ਹੈ ਇਹ ਬਹੁਤ ਇਮੋਸ਼ਨਲ ਮੂਮੈਂਟ ਹੁੰਦਾ ਹੈ, ਬਟ ਤੁਸੀਂ ਇੰਨੀ ਦਲੇਰੀ ਨਾਲ ਆਪਣੇ ਬੱਚੇ ਲਈ ਅੱਗੇ ਆਏ ਹੋ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਤੁਹਾਡੀ।
ਬਿਲਕੁਲ। ਉਹਨਾਂ ਜੇ ਅਗਰ ਇਹੀ ਮੇਰਾ ਬੱਚਾ ਸ਼ਹੀਦ ਹੋ ਜਾਂਦਾ ਨਾ ਤੇ ਮੈਨੂੰ ਦੋ ਰੁਪਏ ਦਾ ਵੀ ਅ, ਦੁੱਖ ਨਹੀਂ ਹੁੰਦਾ, ਸਗੋਂ ਮੈਂ ਲੋਕਾਂ ਕੋਲ ਸਾਹਮਣੇ ਜਾ ਕੇ ਕਹਿੰਦੀ ਕਿ ਹਾਂ ਮੇਰਾ ਬੱਚਾ ਇੱਕ ਸ਼ਹੀਦ ਪਰਿਵਾਰ ਤੋਂ ਹੋਇਆ। ਪਰ ਨਹੀਂ, ਪੈਸਿਆਂ ਕਰਕੇ
ਫੌਜ ਵਿੱਚ ਹੁੰਦਾ, ਭਰਤੀ ਹੁੰਦਾ, ਅਗਰ ਇਸ ਜਗ੍ਹਾ ਤੇ ਵਾਰ ਦਿੰਦੇ ਤੇ ਚੱਲਦਾ ਉਹ, ਪਰ ਪੈਸੇ ਦੇ ਕਾਰਨ ਇਹ ਚੀਜ਼।
ਪੈਸਿਆਂ ਕਰਕੇ ਆਪਣਾ ਬੱਚਾ ਖੋਣਾ ਬਹੁਤ ਔਖਾ ਕੰਮ ਹੈ। ਸੁਪਨਾ ਵੀ ਆ ਜਾਏ ਨਾ ਆਪਣੇ ਬੱਚੇ ਨੂੰ ਖੋਣ ਦਾ, ਕਿ ਮੇਰੇ ਸੁਪਨੇ 'ਚ ਵੀ ਇਦਾਂ ਲੱਗੇ ਨਾ ਕਿ ਹਾਂ ਮੇਰੇ ਬੱਚੇ ਦਾ ਐਕਸੀਡੈਂਟ ਹੋ ਗਿਆ, ਕੁਝ ਹੋ ਗਿਆ, ਤਾਂ ਮਾਂ ਨਾ ਤੜਫ ਪੈਂਦੀ ਹੈ, ਪਿਓ ਵੀ ਤੜਫ ਪੈਂਦਾ ਹੈ। ਤੇ ਇਸ ਟਾਈਮ ਉਹ ਸੁਪਨਾ ਨਹੀਂ, ਅਸੀਂ ਹਕੀਕਤ ਜੀ ਰਹੇ। ਇੱਕ ਵਾਰੀ ਸਾਡੇ ਮੈਂ ਲੋਕਾਂ ਨੂੰ ਕਹਿੰਦੀ, ਪਹਿਲੀ ਗੱਲ ਤੇ ਨਾ ਮੈਂ ਇਸ ਪੂਰੇ ਟਰੈਵਲ 'ਚ ਇੱਕੋ ਗੱਲ ਸਿੱਖੀ ਹੈ ਕਿ ਜਿੰਨੇ ਆਪਣਾ ਦਸਵੰਤ ਦੇਣਾ, ਉਹ ਕਦੀ ਬਹਾਨਾ ਨਹੀਂ ਲੱਭੇਗਾ ਕਿ ਇਹ ਫਰਾਡ ਹੈ, ਇਹ ਹੈ, ਕਿਉਂਕਿ ਪੰਜ ਸੌ ਰੁਪਏ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ, ਸੌ ਰੁਪਏ ਨਾਲ ਕਿਸੇ ਫਰਕ ਨਹੀਂ ਪੈਂਦਾ। ਜਿੰਨੇ ਦਸਵੰਤ ਦੇਣਾ ਹੈ, ਉਹ ਇਹੀ ਸੋਚੇਗਾ ਕਿ ਚੱਲ ਮੈਂ ਇੱਕ ਵਾਰੀ ਸੋਚ ਲਵਾਂ ਕਿ ਮੈਂ ਸੱਚੀ ਆਪਣੀ ਕਿਸੇ ਦੀ ਮਦਦ ਕੀਤੀ ਹੈ। ਨਾਲੇ ਇੰਨਾ ਸਮਾਂ ਹੋ ਗਿਆ, ਸਾਲ ਹੋ ਗਿਆ, ਹੁਣ ਲੋਕੀ ਨਹੀਂ ਕਹਿ ਸਕਦੇ ਕਿ ਇਹ ਚੀਜ਼ ਫਰਾਡ ਹੈ, ਕਿਉਂਕਿ ਹੁਣ ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰਸ ਇੱਦਾਂ ਕਿਸੇ ਦੀ ਬਾਂਹ ਨਹੀਂ ਫੜਦੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਹੁਣ ਜਿੱਦਾਂ ਸੋਸ਼ਲ ਮੀਡੀਆ ਦੇ ਰਾਹੀਂ ਭਾਗੋ ਮਾਜਰਾ ਦੇ ਆਪਣੇ ਗੁਰਮਿੰਦਰ ਸਿੰਘ ਖਹਿਰਾ ਨੇ, ਕਰਨ ਖਹਿਰਾ ਉਹਨਾਂ ਦੇ ਬੇਟੇ ਐਮਐਸਐਮਈ ਲੋਨ ਡਿਪਾਰਟਮੈਂਟ ਸੰਭਾਲ ਰਹੇ ਹੋ ਆਪਣੇ ਪੰਜਾਬ ਦਾ, ਉਹਨਾਂ ਨੇ ਸਾਡੀ ਬਾਂਹ ਵੀ ਫੜੀ, ਉਹਨਾਂ ਨੇ ਸਾਨੂੰ ਬੁਲਾ ਕੇ ਸਾਡੀ ਗੱਲ ਜੀਤਨ ਰਾਮ ਮਾਂਝੀ, ਜਿਹੜੇ ਕਿ ਪਹਿਲਾਂ ਸੀਐਮ ਰਹਿ ਚੁੱਕੇ ਆ ਬਿਹਾਰ ਦੇ, ਹੁਣ ਕੈਬਨਿਟ ਮਿਨਿਸਟਰ ਹੈਗੇ ਐਸ ਐਮਐਸਐਮਈ ਦੇ ਪੂਰੇ ਇੰਡੀਆ ਦੇ, ਉਹਨਾਂ ਕੋਲ ਸਪੈਸ਼ਲ ਸਾਨੂੰ ਲੈ ਕੇ ਗਏ, ਉਹਨਾਂ ਕੋਲ ਬਿਠਾਇਆ। ਸਾਡੀ ਫਾਈਲ ਸਾਡਾ ਡੀਓ ਮੋਦੀ ਸਰ ਤੱਕ ਪਹੁੰਚ ਗਿਆ ਹੈ, ਉਹਦੀ ਕਾਪੀ ਵੀ ਮੈਨੂੰ ਦਿੱਤੀ ਕਿ ਜਿੰਨਾ ਹੋ ਸਕੇਗਾ ਅਸੀਂ ਤੁਹਾਡੇ ਬੱਚੇ ਲਈ ਕਰਾਂਗੇ। ਜੇ ਅਗਰ ਉਹ ਇਨਸਾਨ ਇੰਨੇ ਵੱਡੇ ਲੈਵਲ ਤੇ ਹੋ ਕੇ ਗੱਲ ਸੋਚ ਸਕਦੇ ਕਿ ਨਹੀਂ ਯਾਰ, ਅਸੀਂ ਇਹਦੇ ਬੱਚੇ ਨੂੰ ਬਚਾਉਣਾ ਹੈ, ਤੇ ਅਸੀਂ ਆਮ ਲੋਕੀ ਕਿਉਂ ਨਹੀਂ? ਲੋਕੀ ਮੈਨੂੰ ਕਹਿੰਦੇ ਆ ਸਰਕਾਰ ਮਦਦ ਨਹੀਂ ਕਰ ਰਹੀ, ਤੁਹਾਡੀ ਫੌਜ ਮਦਦ ਨਹੀਂ ਕਰ ਰਹੀ। ਲੋ ਪਹਿਲਾਂ ਦੂਜੇ ਨੂੰ ਕਿਉਂ ਪੁੱਛ ਰਹੇ ਹੋ ਕਿ ਕੋਈ ਮਦਦ ਨਹੀਂ ਕਰ ਰਿਹਾ? ਕਿਉਂਕਿ ਡੇਢ ਲੱਖ ਬੱਚਾ ਇਸ ਬਿਮਾਰੀ ਤੋਂ ਗ੍ਰਸਤ ਹੈ ਤੇ ਤੀਹ ਹਜ਼ਾਰ ਕੇਸ ਮੇਰੇ ਫੌਜ ਦਾ ਹੀ ਹੈ। ਜੇ ਅਗਰ ਉਹਨਾਂ ਦੇ ਹੱਥ ਵਸ ਹੁੰਦਾ ਤਾਂ ਹੁਣ ਤੱਕ ਮੇਰਾ ਬੇਟੇ ਨੂੰ ਟਰੀਟਮੈਂਟ ਮਿਲ ਗਈ ਹੁੰਦੀ। ਕਿਸੇ ਨੂੰ ਮਾਪਿਓ ਨੂੰ ਸ਼ੌਂਕ ਨਹੀਂ ਹੁੰਦਾ ਕਿ ਕੋਈ ਭੀਖ ਮੰਗਣ ਲਈ, ਬਹੁਤ ਔਖਾ ਕੰਮ ਹੈ ਇੱਕ ਮਾਂ ਪਿਓ ਲਈ। ਤੇ ਮੇਰੇ ਹਸਬੰਡ ਨੇ ਤਿੰਨ ਸੌ ਪੈਂਹਠ ਦਿਨ 'ਚ ਇੱਕ ਵਾਰੀ ਵੀ ਵਰਦੀ ਨਹੀਂ ਲਾਈ ਹੈ, ਚਾਹੇ ਉਹ ਵਰਦੀ ਆਪਣੇ ਫੌਜ ਲਈ ਡਿਊਟੀ ਕਰਨ ਲਈ ਹੋਏ, ਚਾਹੇ ਆਪਣੇ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਹੋਏ। ਜਦੋਂ ਗੋਲੀ ਆਉਂਦੀ ਹੈ ਨਾ, ਉਹ ਇਹ ਪੁੱਛ ਕੇ ਨਹੀਂ ਆਉਂਦੀ ਕਿ ਉਹ ਕਿਹਦੇ ਲਈ ਖਾ ਰਹੀ ਹੈ, ਕਿਹਦੇ ਕਿਹਦੇ ਸੀਨੇ ਤੇ ਜਾ ਰਹੀ ਹੈ ਤੇ ਕਿਹਨੂੰ ਬਚਾ ਰਹੀ ਹੈ। ਫੌਜੀ ਹਮੇਸ਼ਾ ਸਾਰਿਆਂ ਲਈ ਸਰਹੱਦ 'ਚ ਸਾਰੇ ਸਾਰਿਆਂ ਦੀ ਲੱਖ ਰਾਖੀ ਕਰਦਾ ਹੈ। ਅੱਜ ਇੱਕ ਅਸੀਂ ਖਲੋਤੇ ਹਾਂ ਆਪਣੇ ਬੱਚੇ ਦੀ ਮਦਦ ਗੁਹਾਰ ਮੰਗ ਰਹੇ ਕਿ ਸਾਡੇ ਬੱਚੇ ਨੂੰ ਬਚਾ ਲਓ, ਤੇ ਲੋਕਾਂ ਨੂੰ ਇੰਨਾ ਡਾਊਟ ਹੋ ਰਿਹਾ ਹੈ, ਲੋਕੀ ਪੁੱਠੇ ਕੁਐਸਚਨ ਇੰਨੇ ਪੁੱਛਦੇ ਆ, ਪਰ ਸਿੱਧਾ ਜਵਾਬ ਜਦੋਂ ਮਿਲਦਾ ਹੈ ਉਹਦਾ ਕੋਈ ਰਿਐਕਸ਼ਨ ਨਹੀਂ ਹੈ। ਮੈਂ ਤੀਹ ਤੀਹ ਮਿੰਟ ਆਪਣੇ ਫੋਨ ਤੇ ਇੱਕ ਬੰਦੇ ਨੂੰ ਸਮਝਾਉਂਦੀ ਹਾਂ ਕਿ ਹਾਂ ਵੀ ਡੀਐਮਡੀ ਬਿਮਾਰੀ ਕੀ ਹੈ, ਜਦਕਿ ਸਾਡੀ ਰੀਲਸ ਇੰਨੀਆਂ ਹੋਈਆਂ ਨੇ ਵਾਇਰਲ ਕਿ ਲੋਕਾਂ ਨੂੰ ਅੱਧੇ ਤੋਂ ਜ਼ਿਆਦਾ ਪੰਜਾਬ ਨੂੰ ਇਹ ਪਤਾ, ਪੰਜਾਬ ਨੂੰ ਨਹੀਂ, ਮੈਨੂੰ ਲੱਗਦਾ ਇੰਡੀਆ 'ਚ ਲੋਕਾਂ ਨੂੰ ਪਤਾ ਲੱਗਿਆ ਕਿ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਕਿਹੜੀ ਬਿਮਾਰੀ ਹੈ। ਤੇ ਲੋਕੀ ਮੈਨੂੰ ਆ ਕੇ, ਜਿਹੜੇ ਇਸ ਬਿਮਾਰੀ ਤੋਂ ਗ੍ਰਸਤ ਨੇ ਪਰਿਵਾਰ, ਉਹ ਮੈਨੂੰ ਆ ਕੇ ਪੁੱਛਦੇ ਆ, ਉਹਨਾਂ ਦੀ ਆਸ ਜਾਗਦੀ ਹੈ ਕਿ ਚਲੋ ਠੀਕ ਹੈ, ਜੇ ਤੁਹਾਡੇ ਬੱਚੇ ਨੂੰ ਕੱਲ੍ਹ ਨੂੰ ਮਿਲੇਗੀ ਤੇ ਸ਼ਾਇਦ ਅਸੀਂ ਵੀ ਆਪਣੇ ਬੱਚੇ ਲਈ ਸੋਚ ਸਕੀਏ। ਤੇ ਲੰਗਰ ਲਾਉਣੇ ਚਾਹੀਦੇ, ਮੈਂ ਨਹੀਂ ਕਹਿੰਦੀ ਨਹੀਂ ਲਾਉਣੇ ਚਾਹੀਦੇ, ਲੰਗਰ ਲਾਓ, ਪਰ ਇਹ ਜਿਹੜਾ ਲੰਗਰ ਸ਼ੁਰੂ ਕੀਤਾ ਸੀ ਸਾਡੇ ਗੁਰੂ ਮਹਾਰਾਜ ਨੇ, ਉਹਨਾਂ ਨੇ ਭੁੱਖਿਆਂ ਲਈ ਸ਼ੁਰੂ ਕੀਤਾ ਸੀ। ਇਹ ਨਹੀਂ ਕਿਹਾ ਸੀ ਕਿ ਜਿਹੜੇ ਰੱਜੇ ਆ ਉਹਨਾਂ ਨੂੰ ਰਜਾਓ। ਜੇ ਅਗਰ ਤੁਸੀਂ ਲੰਗਰ ਲਾ ਸਕਦੇ ਹੋ ਤਾਂ ਥੋੜ੍ਹਾ ਬਹੁਤ ਕੱਢ ਕੇ ਮੇਰੇ ਬੱਚੇ ਦੀ ਜ਼ਿੰਦਗੀ, ਚਲੋ ਇੱਕ ਜ਼ਿੰਦਗੀ ਦਾ ਲੰਗਰ ਲਾ ਦਿਓ। ਇੱਕ ਇੱਦਾਂ ਦਾ ਵੀ ਟੈਂਟ ਲਾਓ ਜਿਸ 'ਚ ਲਿਖਿਆ ਹੋਵੇ ਕਿ ਇਹ ਜ਼ਿੰਦਗੀ ਦਾ ਲੰਗਰ ਹੈ, ਇੱਥੇ ਆਓ ਤੇ ਆਪਣੀ ਜ਼ਿੰਦਗੀ ਲੈ ਜਾਓ, ਤੇ ਉਹ ਜ਼ਿਆਦਾ ਵਧੀਆ ਨਹੀਂ ਲੱਗੇਗਾ ਕਿ ਮੇਰਾ ਹੀ ਬੱਚਾ ਨਹੀਂ, ਹੋਰ ਵੀ ਲੋਕਾਂ ਦੀ ਆਸ ਜਗੇਗੀ ਕਿ ਉਹਨਾਂ ਦੇ ਵੀ ਬੱਚੇ ਬਚ ਸਕਦੇ ਹੈ।
ਤਾਂ ਬਿਲਕੁਲ, ਮੈਨੂੰ ਲੱਗਦਾ ਤੁਸੀਂ ਅੱਜ ਇੱਥੇ ਮੌਜੂਦ ਹੋ, ਸਾਹਿਬਜ਼ਾਦੇ ਮਾਤਾ ਗੁਜਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਸਿਰ ਤੇ ਜ਼ਰੂਰ ਹੱਥ ਰੱਖਣਗੇ ਤੇ ਤੁਹਾਡਾ ਬੱਚਾ ਅਗਲੇ ਸਾਲ ਇੱਥੇ ਖੜਾ ਹੋਵੇ ਤੁਹਾਡੇ ਨਾਲ ਸਹੀ ਸਲਾਮਤ।
ਮੈਂ ਇਹ ਨਹੀਂ ਕਹਿੰਦੀ ਕਿ ਉਹ ਹੱਥ ਰੱਖਣਗੇ, ਉਹਨਾਂ ਨੇ ਰੱਖਿਆ ਹੋਇਆ ਹੈ। ਜੇ ਅਗਰ ਨਹੀਂ ਰੱਖਿਆ ਹੁੰਦਾ ਤੇ ਮੈਂ ਅੱਜ ਇੱਥੇ ਵੀ ਨਾ ਪਹੁੰਚ ਸਕਦੀ। ਮੈਨੂੰ ਉਹਨਾਂ ਤੇ ਵੀ ਪੂਰਾ ਭਰੋਸਾ ਹੈ, ਬਾਬਾ ਦੀਪ ਸਿੰਘ ਤੇ ਵੀ ਪੂਰਾ ਭਰੋਸਾ ਹੈ, ਜੋ ਦੋ ਸੌ ਸਾਲ ਪੁਰਾਣੀ ਬਿਮਾਰੀ ਦਾ ਇਲਾਜ ਹੁਣ ਕੱਢਿਆ ਜਦੋਂ ਮੇਰੇ ਬੱਚੇ ਨੂੰ ਚਾਹੀਦੀ ਹੈ, ਤੇ ਇਹਦਾ ਮਤਲਬ ਇਹੀ ਹੈ ਕਿ ਉਹ ਮੈਨੂੰ ਇਸ਼ਾਰਾ ਦੇ ਰਿਹਾ ਕਿ ਹਿੰਮਤ ਨਾ ਹਾਰ, ਤੂੰ ਆਪਣਾ ਰਾਹ ਲੈ ਕੇ ਚੱਲ, ਮੈਂ ਪਿੱਛੇ ਖਲੋਤਾ ਹਾਂ। ਜੇ ਉਹਨਾਂ ਦਾ ਮੇਰੇ ਸਾਡੇ ਪਿੱਛੇ ਹੱਥ ਹੈ ਨਾ ਰੱਬ ਦਾ, ਤੇ ਅਸੀਂ ਕੁਛ ਵੀ ਕਰ ਸਕਦੇ ਹਾਂ। ਤੇ ਇਹ ਮੈਨੂੰ ਪੂਰਾ ਵਿਸ਼ਵਾਸ ਹੈ, ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ ਹੋਇਆ ਹੈ, ਬਸ ਗੱਲ ਲੋਕਾਂ ਤੱਕ ਪਹੁੰਚਣ ਦੀ ਦੇਰ ਹੈ।
ਪਹੁੰਚ ਜਾਏਗੀ ਲੋਕਾਂ ਤੱਕ, ਤੁਸੀਂ ਹੌਸਲਾ ਰੱਖੋ। ਤਾਂ ਤੁਸੀਂ ਵੀ ਜੇਕਰ ਸਰਹੰਦ Fatehgarh Sahib ਦੀ ਧਰਤੀ ਤੇ ਇੱਥੇ ਆ ਰਹੇ ਹੋ ਤਾਂ ਇਹਨਾਂ ਵੱਲੋਂ ਇੱਥੇ ਹੀ ਆਪਣੀ ਕਾਰ ਦੇ ਵਿੱਚ ਆਪਣੇ ਬੱਚੇ ਦੀ ਮਦਦ ਲਈ ਡੋਨੇਸ਼ਨ ਵੀ ਲਗਾਈ ਗਈ ਹੈ।
ਸੰਡੇ ਤੱਕ ਅਸੀਂ ਇੱਥੇ ਹੀ ਆ, ਸੰਡੇ ਤੱਕ ਅਸੀਂ ਆ, ਸੰਡੇ ਤੱਕ ਮੇਰੀ ਛੁੱਟੀ ਹੈ, ਸੰਡੇ ਤੱਕ ਅਸੀਂ ਇੱਥੇ ਹੀ ਆ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਕੋਈ ਸਿੰਗਰ ਹੈ ਜਾਂ ਬੜੇ ਬੜੇ ਸਿੰਗਰ ਨੇ ਯਾਰ, ਮੈਂ ਕਿਸੇ ਕੋਲ ਪੈਸਾ ਨਹੀਂ ਮੰਗਦਾ। ਜਿਹਦੇ ਦਿਲਜੀਤ ਸ- ਦਿਲਜੀਤ ਭਾਜੀ ਨੇ, ਐਮੀ ਵਿਰਕ ਭਾਜੀ ਨੇ, ਆਪਣਾ ਗਿੱਪੀ ਗਰੇਵਾਲ ਜੀ ਨੇ, ਗੁਰੂ ਰੰਧਾਵਾ ਸਰ ਦਾ ਮੈਸੇਜ ਆਇਆ ਸੀ ਸਾਨੂੰ, ਉਹਨਾਂ ਨੇ ਨੰਬਰ ਵੀ ਮੰਗਿਆ ਸਾਡਾ, ਰੀਲ ਦੇ ਉੱਤੇ ਮੈਸੇਜ ਆਇਆ ਸੀ, ਕਹਿੰਦੇ ਅਸੀਂ ਜਿੰਨਾ ਹੋਏਗਾ ਆਪਣੇ ਵੱਲੋਂ ਕਰਾਂਗੇ।
ਗੁਰੂ ਰੰਧਾਵਾ ਸਰ ਨੇ।
ਸੋ ਜਿਹੜੀ ਪ੍ਰੀਤੀ ਜੰਟਾ ਮੈਮ ਨੇ ਹਿਮਾਚਲ ਦੇ, ਉਹਨਾਂ ਨੇ ਦਸ ਲੱਖ ਰੁਪਇਆ ਦਿੱਤਾ ਹੈ। ਹੁਣ ਤਾਂ ਨਹੀਂ ਉਹ ਦਿੱਤਿਆਂ ਨੂੰ ਪੰਜ ਛੇ ਮਹੀਨੇ ਹੋ ਗਏ ਨੇ ਉਹਨਾਂ ਨੇ ਦਿੱਤੇ ਨੂੰ। ਅਗਰ ਉੱਥੋਂ ਮਦਦ ਆ ਸਕਦੀ ਹੈ ਮੇਰੀ ਤੇ ਇੱਧਰੋਂ ਕਿਉਂ ਨਹੀਂ? ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਪੈਸਾ ਨਹੀਂ ਮੰਗਦਾ ਕਿਸੇ ਕੋਲ ਵੀ, ਬਸ ਇੱਕ ਰੀਲ ਪਾ ਦਿਓ। ਤੁਸੀਂ ਇੱਕ ਇਹੋ ਜਿਹੇ ਚਿਹਰੇ ਹੋ ਜਿਨ੍ਹਾਂ ਨੂੰ ਲੋਕ ਜਾਣਦੇ, ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਨੇ। ਤੁਹਾਡੀ ਇੱਕ ਰੀਲ ਪਾਉਂਦੇ ਹੋ, ਮਿਲੀਅਨਸ ਦੇ ਵਿੱਚ ਜਾਂਦੀ ਹੈ, ਤੋ ਪੰਜ ਲੱਖ ਬੰਦਾ ਅਗਰ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ। ਤੇ ਤੁਸੀਂ ਦੇਖੋ ਇੱਕ ਮਿਲੀਅਨ ਦੇ ਵਿੱਚ ਕਿੰਨੇ ਬੰਦੇ ਹੁੰਦੇ ਨੇ। ਤੁਹਾਡੀ ਵੀਡੀਓ ਵੀਡੀਓ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਮੈਂ ਦਿਲਜੀਤ ਭਾਜੀ, ਐਮੀ ਵਿਰਕ, ਜਿੰਨੇ ਵੀ ਆਪਣੇ ਪੰਜਾਬੀ ਸਿੰਗਰ ਨੇ ਜਾਂ ਪੰਜਾਬੀ ਕ੍ਰਿਕਟਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼ ਮੇਰੇ ਬੱਚੇ ਦੀ ਇੱਕ ਛੋਟੀ ਜਿਹੀ ਵੀਡੀਓ ਅਪੀਲ ਕਰ ਦਿਓ ਤਾਂ ਜੋ ਲੋਕਾਂ ਤੱਕ ਗੱਲ ਜਾਵੇ ਤੇ ਲੋਕੀ ਜੈਨੂਇਟੀ ਸਮਝਣ ਤੇ ਮੇਰੇ ਬੱਚੇ ਲਈ ਡੋਨੇਸ਼ਨ ਕਰਨ।
ਮੁੰਬਈ 'ਚ ਇਦਾਂ ਦਾ ਇੱਕ ਕੇਸ ਹੋਇਆ ਵੀ ਸੀ, ਜਿਹਦੇ ਲਈ ਕਾਫੀ ਸਾਰੇ ਸੈਲੀਬ੍ਰਿਟੀਜ਼ ਨੇ ਵੀਡੀਓਜ਼ ਵੀ ਪਾਈਆਂ ਸੀ। ਸ਼ਿਲਪਾ ਸ਼ੈਟੀ ਮੈਮ ਨੇ ਤਿੰਨ ਕਰੋੜ ਦਾ ਚੈੱਕ ਇੱਕ ਬੱਚੀ ਨੂੰ ਦਿੱਤਾ ਸੀ। ਤੇ ਜੇ ਅਗਰ ਮੁੰਬਈ, ਮੈਂ ਕਿਸੇ ਆਪਣੇ ਇੰਡੀਆ 'ਚ ਕਿਸੇ ਨੂੰ ਕੰਪੇਅਰ ਨਹੀਂ ਕਰ ਰਹੀ, ਕਿਉਂਕਿ ਇੰਡੀਆ ਵੱਲੋਂ ਸਾਰੇ ਇੰਡੀਆ ਤੋਂ ਹੀ ਮੈਨੂੰ ਡੋਨੇਸ਼ਨ ਆ ਰਹੀ ਹੈ, ਬਟ ਫਿਰ ਵੀ ਮੈਨੂੰ ਜ਼ਿਆਦਾ ਭਰੋਸਾ ਆਪਣੀ ਕੌਮ 'ਤੇ ਆ। ਤੇ ਮੈਂ ਇੱਕ ਮਾਂ ਹੋ ਕੇ ਤੁਹਾਡੇ ਸਾਰਿਆਂ ਅੱਗੇ ਆਪਣਾ ਪੱਲਾ ਅੱਡਦੀ ਹਾਂ, ਪਲੀਜ਼ ਬਹੁਤ ਟਾਈਮ ਹੋ ਗਿਆ, ਹੁਣ ਤੁਸੀਂ ਅਗਰ ਕੁਛ ਕਰ ਸਕਦੇ ਹੋ ਤੇ ਕਰੋ ਤੇ ਮੇਰੇ ਬੱਚੇ ਨੂੰ ਬਚਾ ਲਓ। ਉਹਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਆ। ਛੇਤੀ ਤੋਂ ਛੇਤੀ ਮੈਂ ਉਹਦਾ ਟਰੀਟਮੈਂਟ ਕਰਾਉਣਾ ਚਾਹੁੰਦੀ ਹਾਂ। ਜੇ ਅਗਰ ਮੇਰੀ ਆਵਾਜ਼, ਮੇਰੀ ਗੱਲ ਤੁਹਾਡੇ ਤੱਕ ਪਹੁੰਚ ਰਹੀ ਹੈ ਤੇ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ, ਤੁਹਾਡੀ ਇੱਕ ਵੀਡੀਓ ਨਾਲ ਤੁਹਾਡਾ ਕੁਛ ਨਹੀਂ ਜਾਣਾ, ਪਰ ਮੇਰੇ ਬੱਚੇ ਦੀ ਜ਼ਿੰਦਗੀ ਬਚ ਜਾਏਗੀ।
ਤਾਂ ਬਿਲਕੁਲ ਤੁਸੀਂ ਵੀ ਜ਼ਰੂਰ ਦਸਵੰਧ ਕੱਢੋ, ਇਸ ਬੱਚੇ ਦੀ ਮਦਦ ਕਰੋ ਤੇ ਬੱਚੇ ਦੀ ਜ਼ਿੰਦਗੀ ਵੀ ਬਚਾਓ।